ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਮਰਤ ਵੇਲੇ ਮੈਂ ਸਾਚਖੰਡ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਗਿਆ ਸੀ ਤੇ ਉਸ ਤੋਂ ਬਾਅਦ ਮੈਂ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਜਨਕਸ਼ੇਧਾਰ ਸ਼੍ਰੀ ਕਾਲਤਖਬ ਸਾਹਿਬ ਜੀ ਨੂੰ ਰੁਟੀਨ ਦੇ ਵਿੱਚ ਮੈਂ ਜਦੋਂ ਵੀ ਆਵਾਂ ਅਸੀਂ ਇੱਕ ਦੂਸਰੇ ਦੇ ਰੂਬਰੂ ਹੁੰਦੇ ਕਦੇ ਉਹ ਮੇਰੇ ਕੋਲ ਆ ਜਾਂਦੇ ਜਾਂ ਮੈਂ ਉਹਨਾਂ ਕੋਲ ਚੱਲਿਆ ਜਾਂਦਾ ਅੱਜ ਸਵੇਰੇ ਵੀ ਉਸ ਰੁਟੀਨ ਮੀਟਿੰਗ ਦੇ ਵਿੱਚ ਮੈਂ ਸਿੰਘ ਸਾਹਿਬ ਨੂੰ ਮਿਲਿਆ ਸੀ ਕਿਉਂਕਿ ਸਿੰਘ ਸਾਹਿਬ ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ ਉਹਦੇ ਨਾਲ ਦੀ ਨਾਲ ਸਤਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਵੀ ਤੇ ਸਾਡੀਆਂ ਮੀਟਿੰਗਾਂ ਇਹ ਅਕਸਰ ਹੀ ਸੈਕਟਰੀਟ ਤੇ ਵੀ ਤੇ ਸਿੰਘ ਸਾਹਿਬ ਦੀ ਹਾਜ਼ਰ ਤੇ ਵੀ ਹੋ ਜਾਂਦੀ ਕਈ ਵਾਰੀ ਮੇਰੀ ਹਾਜ਼ਰ ਤੇ ਵੀ ਤੇ ਸਿੰਘ ਸਾਹਿਬ ਆ ਜਾਂਦੇ ਆ ਸੋ ਕੁਝ মিডিਆ ਵੱਲੋਂ ਇਹਦੀਆਂ ਕਿਆਸ ਰਾਈਆਂ ਜਿਹੜੀਆਂ ਆਪਣੇ ਢੰਗ ਨਾਲ ਲਾਈਆਂ ਜਾ ਰਹੀਆਂ ਇਹ ਕਿਆਸ ਰਾਈਆਂ ਸਾਰੀਆਂ ਜਿਹੜੀਆਂ ਇਹਨਾਂ ਨੂੰ ਮੈਂ ਰੂਲ ਆਊਟ ਕਰਦਾ ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਜੇਲੇ ਕੋਈ ਮੀਟਿੰਗ ਹੁੰਦੀ ਆ ਉਹਨੂੰ ਜੇਲੇ ਕੋਈ ਰੰਗਤ ਦਿੰਨੇ ਆ ਉਹ ਤੋਂ ਪਹਿਲਾਂ ਸਪਸ਼ਟੀਕਰਨ ਦਾ ਲੈ ਲਿਆ ਕਰੋ ਜਰੂਰ ਸੋ ਇਹ ਮੇਰੀ ਜਿਹੜੀ ਮੀਟਿੰਗ ਸੀ ਇਹ ਰੁਟੀਨ ਦੀ ਮੀਟਿੰਗ ਸੀ ਤੇ ਅੱਜ ਨਹੀਂ ਅਕਸਰ ਮੈਂ ਜੇ ਕੱਲ ਨੂੰ ਵੀ ਆਉਂਗਾ ਫੇਰ ਵੀ ਮੀਟਿੰਗ ਮੈਂ ਕਰਦਾ ਹਾਂ ਜੇ ਖੋਰ ਕੋਈ ਥਲੇ ਉਹਦੇ ਤਾਂ ਵੀ ਅਸੀਂ ਬੈਠ ਕੇ ਡਿਸਕਸ ਕਰਨੇ ਹੁੰਦੇ ਕਿਉਂਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਅੰਦਰਲਾ ਪ੍ਰਬੰਧ ਜਿਹੜਾ ਆ ਉਹ ਸਿੰਘ ਸਾਹਿਬ ਆਪ ਦੇਖਦੇ ਆ ਜਿਹੜਾ ਬਾਹਰਲਾ ਪ੍ਰਬੰਧ ਸਾਡਾ ਉਹ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇਖਦੀ ਆ ਸੋ ਉਹਦੇ ਵਿੱਚ ਕਈ ਵਾਰੀ ਐਡਮਿਨਿਸਟ੍ਰੇਟਿਵ ਜਿਹੜੀਆਂ ਆ ਉਹ ਪ੍ਰੋਬਲਮ ਹੁੰਦੀਆਂ ਉਹ ਡਿਸਕਸ ਕਰਦੇ ਆ ਕਈ ਵਾਰੀ ਧਰਮ ਪ੍ਰਚਾਰ ਦੇ ਨਾਲ ਸੰਬੰਧਿਤ ਹੁੰਦੀਆਂ ਉਹ ਟਿਸਕਸ ਕਰਦੇ ਆ ਸੋ ਮੇਰਾ ਕਹਿਣ ਤੋਂ ਭਾਵ ਕਿ ਇਹ ਰੁਟੀਨ ਮੀਟਿੰਗਾਂ ਦੇ ਵਿੱਚ ਕਿ ਆਸ ਰੰਗੀਆਂ ਲਾ ਕੇ ਕਿਸੇ ਟੰਗ ਦੇ ਨਾਲ ਆਪਣੇ ਸ਼ਬਦੀ ਆਰਥਨਾ ਕਰਿਆ ਕਰੋ ਤੋਂ ਪਹਿਲਾਂ discuss ਕਰ discuss ਨਹੀਂ ਕਰਨਾ ਪੁੱਛ ਲਿਆ ਕਰੋ ਕੋਈ ਸੰਸਾਦ ਨੂੰ ਮੈਨੂੰ ਪੁੱਛ ਲੈਂਦੇ ਜਾਂ ਸਿੰਘ ਸਾਹਿਬ ਨੂੰ ਪੁੱਛ ਲਓ ਪੇ ਜਿਹੜੀ ਮੀਟਿੰਗ ਆ ਇਹ ਕਾਦੇ ਸੰਬੰਧ ਦੇ ਵਿੱਚ ਆ ਸੋ ਮੈਂ ਮੀਡੀਆ ਨੂੰ ਨਿਮਰਤਾ ਸਹਿਤ ਬੇਨਤੀ ਵੀ ਕਰਦਾ ਕਿ ਸਾਡਾ ਇਹ ਰੋਜ਼ ਦਾ ਕਾਰਜ ਕਾਰਜ ਆ ਸਾਰਿਆਂ ਸਿੰਘ ਸਾਹਿਬਾਂ ਨੂੰ ਮੈਂ ਤਾਂ ਮਰਦਾ ਇਹ ਪਾਰਟ ਆਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਡਮਿਨਿਸਟ੍ਰੇਟਿਵ ਜੌਬ ਆ ਸਿੰਘ ਸਾਹਿਬ ਗਨੀ ਸੁਲਤਾਨ ਜੀੋਂ ਆਉਂਦੇ ਉਹਨਾਂ ਨਾਲ ਵੀ ਬੈਠ ਕੇ ਅਗਲੀ ਮੀਟਿੰਗ ਹੁੰਦੀਆਂ ਉਥੇ ਤੱਕ ਕੇਸ ਕਰ ਸਭ ਤੋਂ ਮੈਂ ਜਾਣਾ ਸੋ ਇਸ ਕਰਕੇ ਇਹ ਕੋਈ ਵੀ ਕਿਸ ਆਸਰਾ ਹੀ ਲਾਉਣ ਤੋਂ ਪਹਿਲਾਂ ਬਿਹਤਰ ਹੋਊਗਾ ਵੀ ਆਪਾਂ ਉਹਦਾ ਕੁਝ ਪੁਸ਼ਟੀ ਕਰਨੇ ਕਨਸਰਨ ਕੋਲੋਂ ਲੈ ਲਿਆ ਕਰੀਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ